ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਕਿਸੇ ਦੀ ਸੁਣੀ ਸੁਣਾਈ ਗੱਲ ਨੂੰ ਗੰਦੇ ਤਰੀਕੇ ਨਾਲ ਪੇਸ਼ ਕਰਕੇ ਉਸ ਇਨਸਾਨ ਦਾ ਗੰਦਾ ਸਰਟੀਫਿਕੇਟ ਤਿਆਰ ਕਰਦੇ ਨੇ। ਇਹ ਉਹ ਲੋਕ ਹੁੰਦੇ ਨੇ, ਜਾਂ ਤਾਂ ਆਪ ਉਹ ਸਾਰੀ ਉਮਰ ਗੰਦ ਦੇ ਵਿੱਚ ਹੀ ਲੰਘੇ ਹੁੰਦੇ ਨੇ, ਜਾਂ ਫਿਰ ਉਹਨਾਂ ਦੀ ਫੈਮਿਲੀ ਮੈਂਬਰ ਵੀ ਉਹਨਾਂ ਦੇ ਨਾਲ ਇੱਦਾਂ ਦੇ ਹੁੰਦੇ ਨੇ, ਜਾਂ ਫਿਰ ਉਹ ਇਨਸਾਨ ਨੂੰ ਤਾਂ ਭੰਡਦੇ ਨੇ ਤਾਂ ਜੋ ਕਿ ਉਹ ਸਾਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਅੱਗੇ ਕਾਮਯਾਬ ਨਾ ਹੋ ਜਾਵੇ। ਪਰ ਇਹ ਬਹੁਤ ਜ਼ਿਆਦਾ ਗਲਤ ਗੱਲ ਹੈ। ਕਹਿਣ ਵਾਲੇ ਦੀ ਤਾਂ ਇਹ ਗੱਲ ਗਲਤ ਹੈ ਹੀ ਹੈ, ਸੁਣਨ ਵਾਲੇ ਦੀ ਉਦੋਂ ਵੀ ਵੱਧ ਗਲਤ ਗੱਲ ਹੈ। ਇਹ ਕਰਮਾਂ ਦੇ ਲੇਖੇ ਜੋਖੇ ਨੇ ਜਿਹੜੇ ਇੱਥੇ ਹੀ ਭਰਨੇ ਪੈਂਦੇ ਨੇ। ਕਿਸੇ ਦਾ ਗਲਤ ਸਰਟੀਫਿਕੇਟ ਤਿਆਰ ਕਰਨ ਲੱਗੇ ਇੰਨਾ ਕੁ ਸੋਚ ਲਿਆ ਕਰੋ ਕਿ ਕਲਯੁੱਗ ਚੱਲ ਰਿਹਾ ਹੈ। ਇਹ ਤੁਹਾਡੇ ਬੱਚਿਆਂ 'ਤੇ, ਤੁਹਾਡੀ ਫੈਮਿਲੀ 'ਤੇ ਬਹੁਤ ਮਾੜਾ ਪ੍ਰਭਾਵ ਪਾਵੇਗਾ। ਜਿਸ ਤਰ੍ਹਾਂ ਦਾ ਤੁਸੀਂ ਦੂਸਰੇ ਇਨਸਾਨ ਦੇ ਕਰੈਕਟਰ ਬਾਰੇ ਸੋਚਦੇ ਹੋ, ਉਸ ਨੂੰ ਹਰ ਟਾਈਮ ਮਾੜਾ ਬਣਾਉਣ ਬਾਰੇ ਸੋਚਦੇ ਹੋ, ਉਹ ਤੁਹਾਡੇ ਫੈਮਿਲੀ ਮੈਂਬਰ ਦਾ ਕੋਈ ਨਾ ਕੋਈ ਬੰਦਾ ਜ਼ਰੂਰ ਭਰੂਗਾ। ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਏ। ਪਹਿਲਾਂ ਮਨੁੱਖ ਨਹੀਂ ਸਮਝਦਾ ਕਿ ਮੇਰੇ ਨਾਲ ਇਹੋ ਜਿਹਾ ਕਿਉਂ ਹੁੰਦਾ। ਇਹ ਨਹੀਂ ਪਤਾ ਕਿ ਕਿਸੇ ਫੈਮਿਲੀ ਮੈਂਬਰ ਨੇ ਕਿਸੇ ਦਾ ਕੋਈ ਦਿਲ ਦੁਖਾਇਆ ਹੁੰਦਾ ਹੈ। ਸਾਰੀ ਫੈਮਿਲੀ ਹੀ ਉਹ ਕਹੀਆਂ ਗੱਲਾਂ ਭਰਦੀ ਹੈ। ਤਾਂ ਮੈਂ ਇਹੀ ਕਹਿੰਦੀ ਹਾਂ ਕਿ ਕਦੇ ਵੀ ਕਿਸੇ ਦਾ ਕਰੈਕਟਰ ਲੂਜ਼ ਨਾ ਕਰਿਆ ਕਰੋ। ਜਿਹੋ ਜਿਹਾ ਆਪਾਂ ਕਿਸੇ ਬਾਰੇ ਸੋਚਦੇ ਹਾਂ, ਉਹ ਉਸੇ ਤਰ੍ਹਾਂ ਆਪਣੇ ਘਰ ਵਿੱਚ ਹੋਣਾ ਸਟਾਰਟ ਹੋ ਜਾਂਦਾ। ਇੱਕ ਔਰਤ ਸੀ, ਉਸਨੇ ਨਾ ਕੀ ਕਰਨਾ, ਕੋਈ ਵੀ ਲੜਕੀ ਕਾਲਜ ਜਾਂਦੀ ਸੀ, ਉਸ ਨੂੰ ਦੇਖਣਾ, ਉਸਦੇ ਪਹਿਰਾਵੇ ਨੂੰ ਦੇਖਣਾ, ਉਸ 'ਤੇ ਗਲਤ ਕਮੈਂਟ ਲਾਉਣੇ। ਰੋਜ਼ ਉਹ ਲੜਕੀ ਬਹੁਤ ਪਰੇਸ਼ਾਨ ਹੋ ਰਹੀ ਸੀ ਉਸ ਔਰਤ ਤੋਂ ਵੀ ਇਹ ਕਿਉਂ ਇੱਦਾਂ ਕਰਦੀ ਹੈ। ਜਦ ਵੀ ਉਹਨੇ ਕਾਲਜ ਜਾਣਾ, ਉਸਨੇ ਸਾਹਮਣੇ ਖੜ੍ਹ ਜਾਣਾ। ਉਸ ਔਰਤ ਨੂੰ ਇੰਨਾ ਕੁ ਮਾਣ ਸੀ ਕਿ ਨਾ ਤਾਂ ਮੇਰੇ ਧੀ ਆ, ਨਾ ਮੇਰੇ ਕੋਈ ਨਣਦ ਆ, ਨਾ ਸਾਡੇ ਅੱਗੇ ਕੋਈ ਵੀ ਇੱਦਾਂ ਦੀ ਔਰਤ ਆ ਜਿਸ ਨਾਲ ਇਹ ਅਜਿਹਾ ਹੋ ਸਕਦਾ ਹੈ। ਉਸ ਨੂੰ ਇਹ ਨਹੀਂ ਸੀ ਪਤਾ ਵੀ ਪਰਮਾਤਮਾ ਸਭ ਦੇਖਦਾ ਹੈ। ਫਿਰ ਉਹਨਾਂ ਦੇ ਘਰ ਨੂੰਹ ਆਉਂਦੀ ਆ, ਸਾਰਾ ਕੁਛ ਜੋ ਉਸਨੇ ਲੜਕੀ ਦੇ ਕਰੈਕਟਰ ਬਾਰੇ ਸੋਚਦੀ ਹੁੰਦੀ ਸੀ ਨਾ, ਉਹਦੀ ਨੂੰਹ ਦੇ ਵਿੱਚ ਉੱਦਾਂ ਦੀਆਂ ਸਾਰੀਆਂ ਹਰਕਤਾਂ ਹੋਣ ਲੱਗ ਗਈਆਂ। ਇਸ ਕਰਕੇ ਇਹ ਨਾ ਸੋਚਿਆ ਕਰੋ, ਕਈ ਵਾਰੀ ਇਹ ਸੋਚ ਲੈਂਦੇ ਹਾਂ ਨਾ ਆਪਾਂ, ਆਪਣੀ ਧੀ ਨਹੀਂ ਹੈਗੀ, ਭੈਣ ਨਹੀਂ ਹੈਗੀ, ਮਾਂ ਨਹੀਂ ਹੈਗੀ, ਵੀ ਅੱਗੇ ਕਿਸੇ 'ਚ ਨਹੀਂ ਨਿਕਲਣਾ। ਕਈ ਵਾਰ ਬੇਗਾਨੀਆਂ ਆ ਕੇ ਵੀ ਫਿਰ ਇਹੋ ਜਿਹੀਆਂ ਗੱਲਾਂ ਭੋਗਦੀਆਂ ਨੇ। ਸੋ ਤੁਸੀਂ ਆਪਣਾ ਕਰੈਕਟਰ ਸਹੀ ਰੱਖਿਆ ਕਰੋ। ਦੂਜੇ ਦੇ ਕਰੈਕਟਰ ਨੂੰ ਤਾਂ ਤੁਸੀਂ ਇੱਥੇ ਹੀ ਮਾੜਾ ਕਰਿਆ, ਇਹ ਧਰਤੀ 'ਤੇ ਚੱਲ ਰਿਹਾ, ਬੰਦਾ ਬਰਦਾਸ਼ਤ ਕਰ ਰਿਹਾ, ਪਰ ਇਹ ਦੇਖਿਆ ਤੁਸੀਂ ਕਿਹੋ ਜਿਹੇ ਕਰਮ ਕਰਦੇ ਹੋ? ਕਦੇ ਆਪਣੇ ਅੰਦਰ ਝਾਕਿਆ? ਸਾਰਾ ਜੱਗ ਮੈਂ ਢੂੰਡਦਾ ਫਿਰਦਾ, ਬੁਰਾ ਨਾ ਮਿਲਿਆ ਕੋਈ। ਜਦ ਮੈਂ ਅੰਦਰ ਝਾਤੀ ਮਾਰੀ, ਮੇਤੋਂ ਬੁਰਾ ਨਾ ਕੋਈ। ਇਸ ਕਰਕੇ ਆਪਣੇ ਅੰਦਰ ਵੀ ਜਾਣ ਕੇ ਦੇਖੋ, ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕੀਤੀ?
ਜੇ ਨਹੀਂ ਕੀਤੀ ਤਾਂ ਤੁਸੀਂ ਆਪਣੇ ਫੈਮਿਲੀ ਮੈਂਬਰ ਦੇ ਜ਼ਰੀਏ ਭਰੋਗੇ। ਸੋ ਕਲਯੁੱਗ ਦਾ ਸਮਾਂ ਚੱਲ ਰਿਹਾ, ਪਾਠ ਪੂਜਾ ਕਰੋ, ਦੂਜਿਆਂ ਦੇ ਕਰੈਕਟਰਾਂ ਬਾਰੇ ਨਾ ਸੋਚੋ। ਜੋ ਉਹ ਕਰ ਰਿਹਾ ਏ ਉਹ ਆਪੇ ਭੋਗੂਗਾ। ਤੁਸੀਂ ਕਿਉਂ ਉਸਦੇ ਪਾਪਾਂ ਦੇ ਭਾਗੀਦਾਰੀ ਬਣਦੇ ਹੋ? ਜੇ ਤੁਸੀਂ ਚੰਗੇ ਇਨਸਾਨ ਹੋ, ਆਪਣੇ ਬੱਚਿਆਂ ਦਾ ਫਿਊਚਰ ਸੋਚੋ। ਕੱਲ੍ਹ ਨੂੰ ਜੋ ਤੁਹਾਡੇ ਬੱਚਿਆਂ ਨਾਲ ਹੋਣਾ ਨਾ, ਫਿਰ ਉਹ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਇਸ ਕਰਕੇ ਆਪਣੇ ਆਪ ਨੂੰ ਸੁਧਾਰੋ, ਪਹਿਲਾਂ ਆਪਣੇ ਅੰਦਰ ਝਾਤੀਆਂ ਮਾਰੋ ਕਿ ਅਸੀਂ ਕਿੰਨੇ ਕੁ ਚੰਗੇ ਹਾਂ। ਦੂਜੇ ਇਨਸਾਨ ਲਈ ਉਹ ਪਰਮਾਤਮਾ ਬੈਠਾ ਹੈ, ਜੋ ਉਹ ਕਰੂਗਾ ਉਹ ਭਰੂਗਾ। ਤਾਂ ਕਰਕੇ ਕਿਉਂ ਤੁਸੀਂ ਟਾਈਮ ਖਰਾਬ ਕਰਦੇ ਹੋ ਕਿਸੇ ਲਈ? ਆਪਣੇ ਅੰਦਰ, ਆਪਣੇ ਪਰਿਵਾਰ ਨਾਲ ਟਾਈਮ ਖਰਾਬ ਕਰੋ, ਉਹਨਾਂ ਵੱਲ ਦੇਖੋ, ਉਹਨਾਂ ਵੱਲ ਦੇਖਣਾ ਜ਼ਿਆਦਾ ਜ਼ਰੂਰੀ ਹੈ। ਇਹ ਨਾ ਹੋਵੇ ਕਿ ਤੁਸੀਂ ਦੂਜਿਆਂ ਬਾਰੇ ਸੋਚਦੇ ਸੋਚਦੇ ਆਪਣਾ ਪਰਿਵਾਰ ਗਵਾ ਲਓ। ਪਰਮਾਤਮਾ ਤੁਹਾਡੀਆਂ ਕਮਾਈਆਂ ਵੀ ਦੇਖਦਾ। ਦੂਸਰੇ ਇਨਸਾਨ ਨੂੰ ਤਾਂ ਤੁਸੀਂ ਕਰੈਕਟਰ ਭੈੜਾ ਕਰਕੇ ਦੱਸਦੇ ਹੋ, ਪਰ ਜਿਹੜੀਆਂ ਤੁਹਾਡੀਆਂ ਕਮਾਈਆਂ ਕਰਦੀਆਂ ਨੇ ਉਹ ਵੀ ਪਰਮਾਤਮਾ ਦੇਖਦਾ ਤੁਸੀਂ ਕਿਸ ਤਰ੍ਹਾਂ ਦੀਆਂ ਕਮਾਈਆਂ ਕਰਦੇ ਹੋ। ਸੋ ਤੁਸੀਂ ਆਪਣੇ ਚੰਗੇ ਕਰਮ ਕਰੋ ਤਾਂ ਜੋ ਕਿ ਤੁਹਾਡੇ ਪਰਿਵਾਰ ਦੀ ਭਲਾਈ ਹੋਵੇ। ਆਪ ਵੀ ਖੁਸ਼ ਰਹੋ ਅਤੇ ਦੂਜਿਆਂ ਨੂੰ ਵੀ ਖੁਸ਼ ਰੱਖੋ। ਵਾਹਿਗੁਰੂ ਚੰਗਾ ਸੋਚਣ ਦੀ ਤੁਹਾਨੂੰ ਸੁਮੱਤ ਬਖਸ਼ੇ।